ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ। ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਹੀ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ, ਉਹਨਾਂ ਨੂੰ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲੈ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਗਿਆ ਉਹਨਾਂ ਦਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ। ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਹੀ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ, ਉਹਨਾਂ ਨੂੰ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲੈ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਗਿਆ ਉਹਨਾਂ ਦਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ। ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਹੀ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤੇ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੋ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤੇ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੋ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ ਫਾਇਰ ਟੈਂਡਰ ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ ਫਾਇਰ ਟੈਂਡਰ ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ ਫਾਇਰ ਟੈਂਡਰ ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੁਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੁਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੋ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੋ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੋ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ ਫਾਇਰ ਟੈਂਡਰ ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੋ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ ਫਾਇਰ ਟੈਂਡਰ ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੋ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ ਫਾਇਰ ਟੈਂਡਰ ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੁਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੁਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲੈ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲੈ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤੇ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ, ਉਹਨਾਂ ਨੂੰ ਅੱਗ ਲੱਗੀ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤੇ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ, ਉਹਨਾਂ ਨੂੰ ਅੱਗ ਲੱਗੀ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤੇ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ, ਉਹਨਾਂ ਨੂੰ ਅੱਗ ਲੱਗੀ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੁਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੁਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ Fire Tender ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ।
ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੋ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ ਫਾਇਰ ਟੈਂਡਰ ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੋ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ ਫਾਇਰ ਟੈਂਡਰ ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਜਾਣਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।
ਪਠਾਨਕੋਟ ਦੇ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਲੱਗੀ ਅੱਗ, ਲਗਭਗ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਤੁਸੀਂ ਵੇਖ ਰਹੇ ਹੋ View punjab. ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਜੁੱਤੀਆਂ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ। ਮਿਲੀ ਜਾਣਕਾਰੀ ਅਨੁਸਾਰ ਲਗਭਗ ਇੱਕ ਘੰਟੇ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਹੈ, ਪਰੰਤੂ ਦੱਸਿਆ ਜਾ ਰਿਹਾ ਕਿ ਗੋਦਾਮ ਵਿੱਚ ਰੱਖੇ ਸਾਮਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਉੱਥੇ ਇਸ ਨੂੰ ਲੈ ਕੇ ਕੀ ਕਿਹਾ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨੇ, ਵੇਖੋ ਇਹ ਖਬਰ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤਾਂ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ Fire Tender ਮਾਡਲ ਟਾਊਨ ਤੇ ਪਠਾ ਬਿਸ਼ੋ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ ਫਾਇਰ ਟੈਂਡਰ ਲਾ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲੈ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ।